ਸਭ ਤੋਂ ਪਹਿਲਾਂ ਡਿਸਟ੍ਰਿਕਟ ਪਟਿਆਲਾ ਦੇ ਸਾਰੇ মিডিਆ ਸਾਥੀਆਂ ਦਾ ਖਾਸ ਕਰਕੇ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਸੋਸ਼ਲ মিডিਆ মিডিਆ ਦੇ ਡਿਜੀਟਲ মিডিਆ মিডিਆ ਦੇ ਸਾਰੇ ਪਲੇਟਫਾਰਮ ਤੋਂ ਆਏ ਸਾਥੀਆਂ ਦਾ ਅੱਜ ਦੀ ਇਸ ਪ੍ਰੈਸ ਬਾਰਤਾ 'ਚ ਵੈਲਕਮ ਸਵਾਗਤ ਆ ਮੇਰੇ ਨਾਲ ਆਮ ਆਦਮੀ ਪਾਰਟੀ ਡਿਸਟ੍ਰਿਕਟ ਪਟਿਆਲਾ ਦੀ ਸਮੁੱਚੀ ਟੀਮ ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਜੀ ਐਮਐਲਏ ਸਮਾਣਾ ਐਕਸ ਕੈਬਨਿਟ ਮਿਨਿਸਟਰ ਪੰਜਾਬ ਸਰਦਾਰ ਹਰਚੰਦ ਸਿੰਘ ਬਰਸੜ ਜੀ ਚੇਅਰਮੈਨ ਮੰਡੀ ਬੋਰਡ ਪੰਜਾਬ ਕੁੰਦਨ ਗੋਗਿਆ ਜੀ ਮੇਅਰ ਪਟਿਆਲਾ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਲੋਕ ਸਭਾ ਇੰਚਾਰਜ ਪਟਿਆਲਾ ਤਜਿੰਦਰ ਮਹਿਤਾ ਜੀ ਚੇਅਰਮੈਨ ਪਲਾਨਿੰਗ ਬੋਰਡ ਪਟਿਆਲਾ ਮੇਕ ਚੰਦ ਜੋੜੇ ਸ਼ੇਰ ਮਾਜਰਾ ਜੀ ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ ਅਧਿਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਹਿਬਾਨ ਜਿਹੜੇ ਮੇਰੇ ਪਿੱਛੇ ਖੜੇ ਨੇ ਕਿ ਅੱਜ ਦੀ ਇਸ ਪ੍ਰੈਸ ਬਾਰਤਾ ਦਾ ਮੇਨ ਮਕਸਦ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੁਆਰਾ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ ਪੰਜਾਬ ਦੇ ਉਸ ਆਵਾਮ ਦੇ ਨਾਲ ਜਿਹੜਾ ਮੈਂ ਸਮਝਦਾ ਸਰਕਾਰ ਦੇ ਨੀਤੀਆਂ ਦੇ ਕਾਰਨ ਰੋਜੀ ਰੋਟੀ ਖਾਂਦਾ ਸੀ ਅਬ ਦਾ ਪੇਜ ਪਰਦਾ ਸੀਗਾ ਉਹਦੀ ਇਨਫਰਮੇਸ਼ਨ ਦੇਣ ਲਈ ਅੱਜ ਅਸੀਂ ਇਕੱਤਰ ਹੋਏ ਆ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ 32 ਲੱਖ 32 ਲੱਖ ਜਿਹੜੇ ਕਾਰਡ ਲਏਗੇ ਰਾਸ਼ਨ ਕਾਰਡ ਨੇ ਜਿਹੜੇ ਜਿਹੜੇ ਬੀਪੀਐਲ ਦੇ ਕਾਰਡ ਨੇ ਜਿਹੜੇ ਆਟਾ ਦਾਲ ਸਕੀਮ ਦੇ ਕਾਰਡ ਨੇ ਜਿਹੜੇ ਉਹ ਸੈਂਟਰ ਸਰਕਾਰ ਨੇ ਕਿਵੇਂ ਕੱਟੇ ਨੇ ਇੱਕ ਸਾਜਸ ਦੇ ਈਨ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੀ ਆ ਦੇਸ਼ ਜਾਣਦਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਤਾਂ ਉਸ ਤਿੰਨ ਕਾਲੇ ਕਾਨੂੰਨਾਂ ਦਾ ਪੰਜਾਬ ਦੇ ਲੋਕਾਂ ਨੇ ਡਟ ਕੇ ਵਿਰੋਧ ਕੀਤਾ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਪੰਜਾਬ ਦਾ ਆੜਤੀਆ ਪੰਜਾਬ ਦਾ ਵਪਾਰੀ ਪੰਜਾਬ ਦਾ ਗਰੀਬ ਵਰਗ ਹਰ ਵਰਗ ਜਿਹੜਾ ਉਹਨਾਂ ਦਿਨਾਂ ਕਾਲੇ ਕਰੋਣਾ ਦੇ ਖਿਲਾਫ ਡਟ ਕੇ ਕੇਂਦਰ ਸਰਕਾਰ ਦੇ ਖਿਲਾਫ ਲੜਿਆ ਅੱਜ ਉਹੀ ਕਿੜ ਅੱਜ ਉਹੀ ਬਦਲਾਖੋਰੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਆਵਾਮ ਤੋਂ ਲੈ ਰਹੀ ਹੈ ਪੰਜਾਬ ਦੇ ਲੋਕਾਂ ਤੋਂ ਲੈ ਰਹੀ ਹੈ ਇੱਕ ਪਾਸੇ ਕਹਿ ਰਹੀ ਆ ਕਿ ਅਸੀਂ ਕੇਂਦਰ ਦੀਆਂ ਸਕੀਮਾਂ ਦਾ ਲਾਭ ਦੇਣ ਦੇ ਲਈ ਲੋਕਾਂ ਜਾ ਰਹੇ ਆ ਔਰ ਦੂਸਰੇ ਪਾਸੇ ਲੋਕਾਂ ਦਾ ਨਿੱਜੀ ਡਾਟਾ ਲੋਕਾਂ ਦਾ ਪਰਸਨਲ ਡਾਟਾ ਕਲੈਕਟ ਕੀਤਾ ਜਾ ਰਿਹਾ ਹੈ ਜਿਹੜੀ ਕਿ ਮੈਂ ਸਮਝਦਾ ਭਾਰਤ ਸਰਕਾਰ ਦੁਆਰਾ ਬਣਾਏ ਐਕਟ ਦੀ ਉਲੰਘਣਾ ਕੀਤੀ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਗੱਲ ਕਹਿੰਦਾਗਾ ਕਿ ਤੁਸੀਂ ਕਿਸੇ ਦਾ ਡਾਟਾ ਜਿਹੜਾ ਕਲੈਕਟ ਨਹੀਂ ਕਰ ਸਕਦੇ ਨਾ ਹੀ ਕਿਸੇ ਦਾ ਆਧਾਰ ਕਾਰਡ ਲੈ ਸਕਦੇ ਉਹਦੀ ਵਿਦਾਉਟ ਉਹਦੀ ਕੰਸੈਂਟ ਨਾ ਹੀ ਤੁਸੀਂ ਉਹਦਾ ਅਕਾਊਂਟ ਨੰਬਰ ਲੈ ਸਕਦੇ ਹੋ ਨਾ ਹੀ ਤੁਸੀਂ ਉਹਦੀ ਪ੍ਰਾਪਰਟੀ ਦੀ ਇਨਫਰਮੇਸ਼ਨ ਲੈ ਸਕਦੇ ਹੋ ਪਰ ਲੇਕਿਨ ਪਿਛਲੇ ਕੁਝ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਉਤਾਰੂ ਉਹੀ ਖੜੀ ਆ ਕਿ ਕਿਸ ਤਰ੍ਹਾਂ ਪੰਜਾਬੀਆਂ ਦਾ ਡਾਟਾ ਚੋਰੀ ਕਰਕੇ ਉਹਦੇ ਅੰਦਰ ਤੋਰ ਬ੍ਰੋਡ ਕਰਕੇ ਉਹਦੇ ਅੰਦਰ ਜਿਹੜੀ ਫੈਕਟੀਸਿਸ ਨੰਬਰ ਸ਼ਾਮਿਲ ਕਰਕੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਵੱਡੇ ਵੱਡੇ ਫਰਾਡ ਕੀਤੇ ਜਾਂਦੇ ਦੇਸ਼ ਜਾਣ ਦਾ ਦੇਸ਼ ਦੇ ਅੰਦਰ ਸਾਰੇ ਸੂਬਾ ਸਰਕਾਰਾਂ ਨੂੰ ਜਿਹੜੇ ਸਾਈਬਰ ਕ੍ਰਾਈਮ ਆ ਸਾਈਬਰ ਕ੍ਰਾਈਮ ਜਾਂ ਡਿਜੀਟਲ ਕ੍ਰਾਈਮ ਜਿਹੜਾ ਉਹਦੇ ਲਈ ਇੱਕ ਵੱਖਰੇ ਪੁਲਿਸ ਸਟੇਸ਼ਨ ਬਣਾਉਣੇ ਪਏ ਨੇ ਕਿਉਂ ਬਣਾਉਣੇ ਪਏ ਨੇਗੇ ਕਿ ਇਹ ਡਿਜੀਟਲ ਦਾ ਜਬਾਨਾਗਾ ਦੁਨੀਆ ਦੇ ਨਾਲ ਡਿਜੀਟਲ ਦੇ ਅੰਦਰ ਸਾਈਬਰ ਕਰਾਈਮ ਹੁੰਦਾਗਾ ਤੁਹਾਡੇ ਆਂਕੜੇ ਲੈ ਕੇ ਤੁਹਾਡੀਆਂ ਆਈਡਿਜ਼ ਨੂੰ ਤੁਹਾਡੀਆਂ ਇਵਨ ਕੀ ਮੋਬਾਈਲ ਦੀਆਂ ਆਈਡਿਜ਼ ਨੂੰ ਜਿਹੜੀ ਹੈਕ ਕਰਕੇ ਤੁਹਾਡੇ ਬੈਂਕ ਅਕਾਊਂਟ ਹੈਕ ਕਰਕੇ ਤੁਹਾਡੇ ਹੋਰ ਜਿਹੜੇ ਇਲੈਕਟ੍ਰੋਨਿਕ ਡਾਕੂਮੈਂਟ ਨੇਗੇ ਉਹਨਾਂ ਨੂੰ ਜਿਹੜਾ ਹੈਕ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਠੱਗੀਬਾਰਾਂ ਦਾ ਕੰਮ ਚੱਲ ਲਗਾ ਇਸੇ ਲਈ ਸੂਬੇ ਦੀਆਂ ਸਰਕਾਰਾਂ ਸੈਂਟਰ ਸਰਕਾਰਾਂ ਨੇ ਇਹ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਨੇ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬੜੀ ਨੀਂਚ ਹਰਕਤਾਂਤਰੀ ਹੋਈ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇਹ ਕਿਰਦਾਰ ਆ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਦੇਸ਼ ਦੇ ਲੋਕਤੰਤਰੀ ਲਈ ਬਹੁਤ ਵੱਡਾ ਖਤਰਾ ਬਣੀ ਹੋਈ ਹੈ ਇਹਦੀਆਂ ਗੱਲਾਂ ਤੁਹਾਡੇ ਸਾਹਮਣੇ ਤੁਹਾਨੂੰ ਪਤਾਗਾ ਕਿ ਚੰਡੀਗੜ੍ਹ ਵਰਗਾ ਉਹ ਸ਼ਹਿਰ ਜਿਹੜਾ ਹਿੰਦੁਸਤਾਨ ਦੇ ਅੰਦਰ ਨਹੀਂ ਜਿਹਦੀ ਪੂਰੀ ਦੁਨੀਆ ਦੇ ਅੰਦਰ ਨਾ ਬੋਲਦਾ ਕਿ ਚੰਡੀਗੜ੍ਹ ਦੀ ਡੈਮੋਕ੍ਰੇਸੀ ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਉਹ ਸਾਰਾ ਕਿੰਨਾ ਵਧੀਆਗਾ ਕਿੰਨੇ ਉਥੇ ਲੋਕ ਜਿਹੜੇ ਅੱਛੇ ਨੇ ਉਹ ਚੁੜੇ ਜਾਂਦੇ ਨੇ ਪਰ ਲੇਕਿਨ ਪੂਰੇ ਦੇਸ਼ ਦੇ ਅੰਦਰ ਉਹ ਵੀਡੀਓ ਚੱਲਿਆ ਔਰ ਖਾਸ ਕਰਕੇ ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ ਕਿ ਤੁਹਾਡੇ ਮੀਡੀਆ ਦੇ ਕੈਮਰਿਆਂ ਨੇ ਉਹ ਜਿਹੜੀ ਬੋਰਡ ਚੋਰੀ ਹੁੰਦੀ ਆ ਉਹ ਕੈਦ ਕੀਤੀ ਉਹ ਬੋਰਡ ਚੋਰੀ ਹੁੰਦੀ ਜਿਹੜੀ ਆ ਤੁਸੀਂ ਉਹਨੂੰ ਆਪਣੇ ਕੈਮਰਿਆਂ ਦੇ ਅੰਦਰ ਫੜਿਆ ਔਰ ਫਿਰ ਵੀ ਨਹੀਂ ਮੰਨਿਆ ਪ੍ਰੋਟੈਸਟ ਹੋਇਆ ਸਾਰੇ ਐਮਸੀ ਸਾਹਿਬਾਂ ਨੇ ਪ੍ਰੋਟੈਸਟ ਕੀਤਾ ਆਵਾਜ਼ੀ ਪਾਰਟੀ ਦੀ ਟੀਮ ਨੇ ਪ੍ਰੋਟੈਸਟ ਕੀਤਾ ਮਾਨ ਜੋ ਗਵਰਨਰ ਸਾਹਿਬ ਕੋਲੇ ਗਿਆ ਕੋਈ ਗੱਲ ਨਹੀਂ ਬਣੀ ਹਾਈ ਕੋਰਟ ਗਿਆ ਕੋਈ ਗੱਲ ਨਹੀਂ ਬਣੀ ਔਰ ਅਲਟੀਮੇਟਲੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਨਸਾਫ ਮਿਲਿਆ ਔਰ ਸੁਪਰੀਮ ਕੋਰਟ ਨੇ ਇਸ ਗੱਲ ਤੇ ਮੋਰ ਲਾਈ ਕਿ ਭਾਰਤੀ ਜਨਤਾ ਪਾਰਟੀ ਦੇ ਉਸ ਮੇਅਰ ਦੀ ਇਲੈਕਸ਼ਨ ਕਰਉਣ ਵਾਲੇ ਵਿਅਕਤੀ ਨੇ ਬੋਟ ਚੋਰੀ ਕੀਤੀ ਹੈ ਇਹ ਗੱਲ ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਦੇ ਜਿਸ ਦਿਨ ਇਤਿਹਾਸ ਇਤਿਹਾਸ ਲਿਖਿਆ ਜਾਊਗਾ ਉਹਦੇ ਅੰਦਰ ਸਪਸ਼ਟ ਹੋਊਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹਨੇ ਵੋਟ ਚੋਰੀ ਦੀ ਸ਼ੁਰੂਆਤ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਤੋਂ ਕੀਤੀ ਮੇਅਰ ਦੀ ਇਲੈਕਸ਼ਨ ਤੋਂ ਵੋਟ ਚੋਰੀ ਦੀ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਪੂਰਾ ਦੇ ਜਾਣਦਾ ਕਿ ਕਿਸ ਤਰ੍ਹਾਂ ਵੋਟਰਾਂ ਦੇ ਨਾਮ ਕੱਟੇ ਗਏ ਕਿਸ ਤਰ੍ਹਾਂ ਨਵੇਂ ਨਾਮ ਐਂਟਰ ਕਰਵਾਏ ਗਏ ਤਾਂ ਕਿ ਵੋਟਾਂ 'ਚ ਫਾਇਦਾ ਲਿਆ ਜਾ ਸਕੇ ਪੂਰੀ ਪੂਰੀ ਇਲੈਕਸ਼ਨ ਜੇ ਮੈਂ ਦਿੱਲੀ ਦੀ ਇਲੈਕਸ਼ਨ ਦੀ ਗੱਲ ਕਰਾਂ ਆਮ ਆਦਮੀ ਪਾਰਟੀ ਦੇ ਬੀਜੇਪੀ ਦਾ ਸਿਰਫ ਔਰ ਸਿਰਫ 2 ਲੱਖ ਵੋਟਾਂ ਦਾ ਫਰਕ ਆ ਤੋਂ ਇਸ ਤੋਂ ਕਿਤੇ ਵੱਧ ਵੋਟਾਂ ਜਿਹੜੀਆਂ ਲਗੀਆਂ ਉਹ ਡਿਲੀਟ ਕੀਤੀਆਂ ਗਈਆਂ ਕੱਟੀਆਂ ਗਈਆਂ ਖਤਮ ਕੀਤੀਆਂ ਗਈਆਂ ਔਰ ਉਹੀ ਪ੍ਰਕਿਰਿਆ ਉਸੇ ਪ੍ਰਕਾਰ ਦੀ ਪ੍ਰਕਿਰਿਆ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੇ ਬਿਹਾਰ ਦੇ ਅੰਦਰ ਸ਼ੁਰੂ ਕੀਤੀ ਬਿਹਾਰ ਦੇ ਅੰਦਰ ਵੀ ਜਿਹੜਾ ਡਾਟਾ ਸੀਗਾ ਪਹਿਲਾਂ ਡਾਟਾ ਕਲੈਕਟ ਕੀਤਾ ਫਿਰ ਡਾਟੇ ਦੇ ਨਾਲ ਛੇੜਛਾੜ ਕੀਤੀ ਉਹਦੇ ਅੰਕੜਿਆਂ ਦੇ ਨਾਲ ਛੇੜਛਾੜ ਕੀਤੀ ਉਹਨਾਂ ਦੇ ਨਾਮ ਡਿਲੀਟ ਕੀਤੇ ਗਏ ਫਿਰ ਕਿਹਾ ਗਿਆ ਕਿ ਹਾਂਜੀ ਇਹ ਵੋਟਰ ਇੱਥੇ ਹੈਂਦਾ ਨਹੀਂ ਇਹ ਬੰਦਾ ਵਿਅਕਤੀ ਇੱਥੇ ਰਹਿੰਦਾ ਨਹੀਂ ਕਿਉਂਕਿ ਤੁਸੀਂ ਫਜ਼ੇਕੀ ਕਰਨੀ ਆ ਤੁਸੀਂ ਡਾਟਾ ਚ ਕਰੈਕਟ ਕੀ ਕਰਨਾ ਤੁਹਾਡਾ ਇੱਕ ਡਿਜੀਟ ਜਿੱਥੇ 2 1 ਲਿਖਿਆ 2 ਬਣਾ ਦਿਓ ਜਿੱਥੇ 4 ਲਿਖਿਆ ਨੂੰ 5 ਬਣਾ ਦਿਓ ਜਿੱਥੇ ਕੁਝ ਹੋਰ ਲਿਖਿਆ ਨੂੰ ਛੋੜਾ ਉਹ ਕਰ ਦਿਓ ਸੋ ਮੇਰਾ ਕਹਿਣ ਦਾ ਭਾਵ ਆ ਉੱਥੇ ਜਾਟੇ ਦੇ ਨਾਲ ਛੇੜਛਾੜ ਕਰਕੇ ਜਿਹੜਾ ਇਹ ਕੰਮ ਕੀਤਾ ਉਸ ਦੇ ਅੰਦਰ ਵੀ ਦੇਸ਼ ਦੀ ਸਰਵੋਚ ਅਦਾਲਤ ਜਿਹੜਾ ਇੰਟਰਫੀਅਰ ਕਰਨਾ ਪਿਆ ਉਸ ਦੇ ਅੰਦਰ ਵੀ ਦੇਸ਼ ਦੀ ਸਰਵੋਚ ਅਦਾਲਤ ਜਿਹੜੀ ਸਾਹਮਣੇ ਆਈ ਪਾਰਲੀਮੈਂਟ ਚ ਗੱਲ ਚੱਲੀ ਦੇ ਬਿਹਾਰ ਦੀਆਂ ਗਲੀਆਂ ਚ ਗੱਲ ਚੱਲੀ ਦੇਸ਼ ਦੇ ਅੰਦਰ ਇਸ ਗੱਲ ਦੀ ਗੱਲ ਚੱਲੀ ਕਿ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦੇ ਲੋਕਤੰਤਰ ਲਈ ਖਤਰਾ ਹੁਣ ਉਸੇ ਪ੍ਰਕਾਰ ਦੀ ਪ੍ਰਕਿਰਿਆ ਉਸੇ ਪ੍ਰਕਾਰ ਦਾ ਇੱਕ ਮੈਂ ਸਮਝਦਾ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਕੁਝ ਵਿਅਕਤੀ ਬਿਠਾ ਲਏ ਪੰਜਾਬ ਦੇ ਭੋਲੇ ਪਾਲੇ ਲੋਕਾਂ ਨੂੰ ਕਿ ਤੁਹਾਡੇ ਕਾਰਡ ਭਰੀਏ ਲਿਓ ਤੁਹਾਡਾ ਆ ਕਰੀਏ ਉਹਨਾਂ ਤੋਂ ਪੈਨ ਕਾਰਡ ਲਏ ਜਾ ਰਹੇ ਨੇ ਉਹਨਾਂ ਤੋਂ ਅਕਾਊਂਟ ਨੰਬਰ ਲਏ ਜਾ ਰਹੇ ਨੇ ਉਹਨਾਂ ਤੋਂ ਸਾਰਾ ਡਾਟਾ ਕਲੈਕਟ ਕੀਤਾ ਜਾ ਰਿਹਾ ਜਦ ਕਿ অথেন্টিਕੇਟ ਉਹਨਾਂ ਦੇ ਵਿੱਚ ਕੋਈ ਵੀ ਵਿਅਕਤੀ ਉਹ ਨਹੀਂ ਜਿਹੜਾ ਕਿ ਲਾਇਸੈਂਸ ਹੋਲਡਰ ਹੋਵੇ ਆ ਜਿਹੜਾ ਐਕਟ ਹੈਗਾ ਇਹ ਕਹਿੰਦਾ ਕਿ ਤੁਹਾਨੂੰ ਲਾਇਸੈਂਸ ਲੈਣਾ ਪਊ ਇਹ ਐਕਟ ਮੇਰਾ ਨਹੀਂ ਬਣਾਇਆ ਇਹ ਐਕਟ ਤੁਹਾਡਾ ਨਹੀਂ ਬਣਾਇਆ ਇਹ ਪੰਜਾਬ ਸਰਕਾਰ ਨੇ ਨਹੀਂ ਬਣਾਇਆ ਇਹ ਐਕਟ ਗਵਰਨਮੈਂਟ ਆਫ ਇੰਡੀਆ ਨੇ ਬਣਾਇਆ ਹੈਗਾ ਇਹ ਐਕਟ ਕਹਿੰਦਾ ਹੈਗਾ ਕਿ ਤੁਸੀਂ ਕੋਈ ਵੀ ਡਿਜੀਟਲ ਡਾਟਾ ਇਕੱਠਾ ਕਰਨਾ ਹੈਗਾ ਤਾਂ ਤੁਹਾਨੂੰ ਕੰਪੀਟੈਂਟ ਅਥਾਰਟੀ ਤੋਂ ਲਾਇਸੈਂਸ ਲੈਣਾ ਹੋਊਗਾ ਲਾਇਸੈਂਸ ਲੈ ਕੇ ਤੁਸੀਂ ਅੱਗੇ ਵਧ ਸਕਦੇ ਹੋ ਪਰ ਲੇਕਿਨ ਪੰਜਾਬ ਸਰਕਾਰ ਨੇ ਜਿੰਨੀਆਂ ਸਕੀਮਾਂ ਪੰਜਾਬ ਸਰਕਾਰ ਦੀਆਂ ਨੇ ਪੰਜਾਬ ਪੰਜਾਬ ਦੀਆਂ ਸਕੀਮਾਂ ਮੁਕੰਮਲ ਸਰਬਤ بیمਾ ਯੋਜਨਾ ਬਹੁਤ ਸਾਰੀਆਂ ਜਿਹੜੀਆਂ ਤੁਸੀਂ ਘਰ ਬੈਠੇ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਸਕਦੇ ਹੋ ਜਿਹੜੀਆਂ ਨੈਸੈਸਰੀ ਫਾਰਮੈਲਟੀਜ਼ ਪੂਰੀਆਂ ਕਰਕੇ ਉਹਦੇ ਲਈ ਅਸੀਂ ਡੋਰ ਸਟੈਪ ਡਿਲੀਵਰੀ ਪੰਜਾਬ ਜਾਣ ਦਾ ਕਿ ਡੋਰ ਸਟੈਪ ਡਿਲੀਵਰੀ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਫਿਰ ਪੰਜਾਬ ਦਾਰਦਾ ਕਿ ਸੇਵਾ ਕੇਂਦਰਾਂ ਦੇ ਅੰਦਰ ਕਿੰਨੀਆਂ ਐਪਲੀਕੇਸ਼ਨ ਆਉਂਦੀਆਂ ਨੇ ਕਿੰਨੀਆਂ ਪ੍ਰੋਸੈਸ ਹੁੰਦੀਆਂ ਨੇ ਔਰ ਕਿੰਨਿਆਂ ਦੇ ਵਿਅਕਤੀਆਂ ਦੇ ਜਿਹੜੇ ਰੋਜ਼ ਮਰਾਂ ਦੇ ਰੋਜ਼ਾਨਾ ਦੇ ਡਾਕੂਮੈਂਟੇਸ਼ਨ ਆ ਰੋਜ਼ਾਨਾ ਜ਼ਿੰਦਗੀ ਦੀਆਂ ਲੋੜਾਂ ਨੇ ਕਿਉਂ ਪੂਰੀਆਂ ਆਉਂਦੀਆਂ ਨੇ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਲਗਾਤਾਰ ਮੈਂ ਸੁਣਦਾ ਜਿੱਥੇ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਆ ਉਥੇ ਪੰਜਾਬ ਦੇ ਭੋਲੇ ਪਾਲੇ ਗਰੀਬ ਲੋਕਾਂ ਦੇ 32 ਲੱਖ 32 ਲੱਖ ਜਿਹੜੇ ਕਾਰਡ ਨੇਗੇ ਉਹ ਕੱਟੇ ਗਏ ਨੇਗੇ ਸਵੈ ਸੁਣਦਾ ਭਾਰਤੀ ਜਨਤਾ ਪਾਰਟੀ ਤੋਂ ਪਹਿਲਾਂ ਇਹ ਲੜਾਈ ਲੜਨੀ ਚਾਹੀਦੀ ਆ ਕੇ ਪੰਜਾਬ ਦੇ ਉਹ 32 ਲੱਖ ਕਾਰਡ ਬਹਾਲ ਹੋਣੇ ਚਾਹੀਦੇ ਨੇ ਕਿ ਉਹਨਾਂ ਗਰੀਬ ਲੋਕਾਂ ਨੂੰ ਰਾਸ਼ਨ ਮਿਲਣਾ ਚਾਹੀਦਾ ਜਿਹੜਾ ਜਾਣਬੁੱਝ ਕੇ ਸੋਚੀ ਸਮਝੀ ਸਾਜਿਸ਼ ਦੇ ਦੀਨ ਪੰਜਾਬੀਆਂ ਦੇ ਨਾਲ ਤੱਕਾ ਕੀਤਾ ਜਾ ਰਿਹਾ ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਖੁੰਝਾਂ ਗੀਆਂ ਮੈਂ ਕਈ ਵਾਰ ਜ਼ਿਕਰ ਕਰਦਾ ਉਹਨਾਂ ਕਿ ਪੰਜਾਬ ਦਾ ਆਰਡੀਫ ਦਾ ਪੈਸਾ ਰੂਰਲ ਡਿਵੈਲਪਮੈਂਟ ਦਾ ਫੰਡ ਦਾ ਪੈਸਾ ਪੰਜਾਬ ਦਾ ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਪੈਸਾ ਪੰਜਾਬ ਦਾ ਹੁਣੇ-ਹੁਣੇ ਮੈਂ ਗੁਰੂਪੱਤ ਮਿਨਿਸਟਰ ਜਿਹੜੀ ਆ ਜੀਐਸਸੀ ਕੌਂਸਲ ਦੀ ਉੱਤੇ ਜਾ ਕੇ ਆਇਆਗਾ ਔਰ 50000 ਕਰੋੜ ਦਾ ਅੰਕੜਾ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਦੇਖਿਆ ਕਿ 50000 ਕਰੋੜ ਦਾ ਲਾਸ ਜਿਹੜਾ ਪਿਛਲੇ 8 ਸਾਲਾਂ ਚ ਜਦੋਂ ਜੀਐਸਟੀ ਆਈ ਆ ਪੰਜਾਬ ਨੂੰ ਹੋਇਆ ਭਰਿਆ ਜਾਵੇ ਸੋ ਮੇਰਾ ਕਹਿਣ ਦਾ ਭਾਵ ਆ ਦੇਸ਼ ਦੇ ਸੂਬਿਆਂ ਦੀ ਆਰਥਿਕਤਾ ਨੂੰ ਤੋੜ ਰਹੀ ਆ ਔਰ ਦੇਸ਼ ਦੇ ਗਰੀਬ ਲੋਕਾਂ ਨੂੰ ਮਾਰਨ ਦਾ ਕੰਮ ਭਾਰਤੀ ਜਨਤਾ ਪਾਰਟੀ ਕਰ ਰਹੀ ਆ ਔਰ ਪੰਜਾਬ ਦੇ ਅੰਦਰ ਡਰਾਮੇ ਕਰ ਰਹੀ ਆ ਡਰਾਮੇ ਜਿਹੜੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਬਿਲਕੁਲ ਸਹਿਣ ਨਹੀਂ ਕਰੂ ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਰ ਬਈਓ ਬਹੁਤ ਬਹੁਤ ਥੈਂਕ ਯੂ ਜੀ ਮਾਦਮ ਜਿਹੜੇ ਕਾਰਡ ਕੱਟੇ ਗਏ ਨੇ ਕੀ ਲੱਗਦਾ ਪੰਜਾਬ ਦੇ ਵਿੱਚ ਉਹਨਾਂ ਨੂੰ ਫੈਸਿਨਟ ਜੀ ਮਿਲੇਗੀ ਕਿਉਂਕਿ ਭਗਵਾਨ ਮੰਤਰੀ ਸਰਕਾਰ ਤਾਂ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਜਿਨ੍ਹਾਂ ਦੇ ਕਾਰਡ ਕੱਟੇ ਗਏ ਉਹਨਾਂ ਨੂੰ ਪੂਰੀ ਫੈਸਿਲਿਟੀ ਮਿਲੇਗੀ ਤੁਹਾਡਾ ਕੀ ਕਹਿਣਾ ਬਿਲਕੁਲ ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰਾਂਗੇ ਅਸੀਂ ਉਹਨਾਂ ਦੀ ਰਾਖੀ ਕਰਾਂਗੇ ਅਸੀਂ ਉਹਨਾਂ ਦੇ ਨਾਲ ਖੜੇ ਆ ਅਸੀਂ ਪੰਜਾਬ ਦੇ ਨਾਲ ਖੜੇ ਆ ਪੰਜਾਬ ਦੀ ਪਿੱਠ ਨਹੀਂ ਲੱਗਣ ਦੇਵਾਂਗੇ ਗਰੀਬ ਵਿਅਕਤੀਆਂ ਦੇ ਨਾਲ ਜਿਹੜਾ ਵੀ ਗਰੀਬ ਵਿਅਕਤੀ ਪੰਜਾਬ ਦੇ ਅੰਦਰ ਜਿਹਦਾ ਵੀ ਕਾਰਡ ਕਟਿਆ ਅਸੀਂ ਉਹਨੂੰ ਡਟ ਕੇ ਖੜਿਆ ਅਸੀਂ ਉਹਨੂੰ ਜਿਹੜਾ ਵੀ ਸਹੂਲਤ ਮਿਲਦੀ ਅਸੀਂ ਠੋਕੇ ਦੇ ਮਾ ਪਾਕ ਪਾਤ ਪਾਤ ਲਗਾਤਾਰ ਨਿਸ਼ਾਨੇ ਧਾਰ ਰਹੇ ਲੇਕਿਨ ਪਾਜ ਪਾ ਕਹਿ ਰਹੀ ਹੈ ਕਿ ਸਾਡੇ ਕੈਂਪਾਂ ਤੇ ਲਗਾਤਾਰ ਨਿਸ਼ਾਨਾ ਵੇਣਾ ਆ ਸਿੱਧੂਵਾਲ ਦੇ ਪਿੰਡ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਸੀ ਉੱਥੇ ਵੀ ਪੁਲਸ ਭੇਜ ਕੇ ਉਹ ਕੈਂਪ ਨੂੰ ਬੰਦ ਕਰਾਇਆ ਗਿਆ ਜ਼ਬਰਦਸਤੀ ਪਾਤ ਦਾ ਬੰਦ ਨਾ ਮੈਂ ਇੱਕ ਮੈਂ ਨਾਲ ਜੋੜ ਦਿੰਦਾ ਉਹ ਤਾਂ ਕਹਿੰਦੇ ਅਸੀਂ ਦਾ ਕੇਂਦਰ ਸਰਕਾਰ ਦੀ ਹੈ ਜਿਹੜੀਆਂ ਫੈਸਿਲਿਟੀਆਂ ਹੈ ਉਹਦੇ ਵਾਸਤੇ ਕੈਂਪ ਲਾ ਰਹੇ ਹਾਂ ਅਸੀਂ ਕੋਈ ਡਾਟਾ ਇਕੱਠਾ ਨਹੀਂ ਕਰ ਰਹੇ ਉਹ ਬੀਜੇਪੀ ਦਾ ਕਹਿਣਾ ਜਿਹੜੇ ਬੜਾ ਰਹੇ ਨੇ ਜੀ ਉਹਨਾਂ ਚ ਉਹ ਵੀ ਕਹਿੰਦੇ ਵੀ ਸੜਲ ਲੈਵਲ ਲਾਇਸੈਂਸ ਵਗੈਰਾ ਹੈਗੇ ਨੇ ਅਪਰੂਵ ਹੈ ਜੀ ਤੇ ਅਸੀਂ ਕਹਿੰਦੇ ਦੇ ਇਸ ਕਰ ਲਈ ਜਵਾਬ ਦੇ ਹੋਊਗੀ ਜਿਹੜਾ ਡਿਜੀਟਲ ਕਰਾਇਮ ਹੁੰਦਾਗਾ ਜਿਹੜਾ ਸਾਈਬਰ ਕਰਾਇਮ ਹੁੰਦਾਗਾ ਹਜ਼ਾਰਾਂ ਹੀ ਐਪਲੀਕੇਸ਼ਨ ਜਿਹੜੀਆਂ ਉਹ ਪੈਂਡਿੰਗ ਪੰਜਨ ਹਰ ਇੱਕ ਡਿਸਟ੍ਰਿਕਟ ਚਲੇ ਜਾਓ ਤੁਸੀਂ ਇਦਾਂ ਕਰੋ ਤੁਸੀਂ ਆਪਦਾ ਜਿਹੜਾ ਵਿਅਕਤੀ ਲੈ ਕੇ ਜਾ ਰਿਆ ਕੀ ਇਹ ਉਹ ਇਨਸ਼ੋਰ ਕਰ ਦੇਣਗੇ ਕਿ ਉਹ ਡਾਟਾ ਜਿਹੜਾ ਇਕੱਠਾ ਕਰਕੇ ਕਿਸੇ ਵਿਅਕਤੀ ਨੂੰ ਨਹੀਂ ਦੇਣਗੇ ਕੀ ਤੁਹਾਡੇ ਡਾਟਾ ਦਾ ਛੇੜਛਾੜ ਨਹੀਂ ਹੋ ਮੰਨ ਲਓ ਤੁਹਾਡਾ ਆਧਾਰ ਕਾਰਡ ਕਿਸੇ ਨਾ ਕਿਸੇ ਤਰੀਕੇ ਕਿਸੇ ਨਾ ਕਿਸੇ ਤਰੀਕੇ ਤੁਹਾਡਾ ਆਧਾਰ ਕਾਰਡ ਇੱਥੋਂ ਚਲਿਆ ਜਾਂਦਾਗਾ ਜਾ ਕੇ ਕੋਈ ਬੰਦਾ ਜੰਮੂ ਕਸ਼ਮੀਰ ਦੇ ਅੰਦਰ ਇੱਕ ਮੋਬਾਈਲ ਨੰਬਰ ਲੈਂਦਾਗਾ ਉਸ ਆਧਾਰ ਕਾਰਡ ਦੇ ਧਾਰਤੇ ਤੁਹਾਡੀ ਫੋਟੋ ਨੂੰ ਲੈ ਕੇ ਤੁਹਾਡੇ ਆਧਾਰ ਕਾਰਡ ਨੂੰ ਲੈ ਕੇ ਉਹਨੂੰ ਜਿਹੜਾ ਉਹ ਕਿਸੇ ਨਾ ਕਿਸੇ ਤਰੀਕੇ ਪਾਕਿਸਤਾਨ ਨਾਲ ਲਗਾਉਂਦਾ ਕੱਲ ਨੂੰ ਤੁਹਾਡੇ ਤੇ ਮੁਕਦਮਾਗਾ ਦਰਜ ਹੋਊਗਾ ਤੁਹਾਡੇ ਤੇ ਮੁਕਦਮਾ ਆਊਗਾ ਦੇਸ਼ ਤਰੋਹੀ ਦਾ ਕੱਲ ਨੂੰ ਤੁਹਾਡਾ ਆਧਾਰ ਕਾਰਡ ਨੰਬਰ ਲੈ ਕੇ ਤੁਹਾਨੂੰ ਫੋਨ ਕਾਲ ਤੇ ਲੈ ਕੇ ਕਿਉਂਕਿ ਆਧਾਰ ਕਾਰਡ ਦੇ ਅੰਦਰ ਕਈ ਜਗ੍ਹਾ ਤੇ ਮੋਬਾਈਲ ਨੰਬਰ ਲੋਕਾਂ ਦੇ ਐਂਟਰ ਕੀਤੇ ਹੋਏ ਨੇ ਕਿ ਲੈ ਕੇ ਤੁਹਾਡੇ ਕਿਸੇ ਬਜ਼ੁਰਗ ਤੋਂ ਉਹਦੀ ਪ੍ਰਾਪਰਟੀ ਦੀ ਡਿਸਕ੍ਰਿਪਸ਼ਨ ਲੈ ਕੇ ਕਿ ਮੇਰੀ ਪ੍ਰਾਪਰਟੀ ਜੋੜੇ ਮਾਜਰਾ ਪਿੰਡ ਦੇ ਅੰਦਰ ਆ ਮੇਰੀ ਪ੍ਰਾਪਰਟੀ ਬਰਸੜਪਿੰਡ ਦੇ ਅੰਦਰ ਆ ਮੇਰੀ ਪ੍ਰਾਪਰਟੀ ਜਿਹੜੀ ਆ ਉਹ ਨਾਬੇ ਦੇ ਬੌੜਾ ਪਿੰਡ ਚ ਜਦੋਂ ਇਹ ਸਾਰੀ ਪ੍ਰਾਪਰਟੀ ਲੈ ਕੇ ਤੇ ਉਹਦੇ ਅੰਦਰ ਥੋੜਾ ਜਿਹਾ ਡਿਜੀਟਲ ਹੀ ਥੋੜਾ ਜਿਹਾ ਕਰਾਇਮ ਕਰਕੇ ਇੱਕ ਨਾਮ ਦਾ ਜੇ ਡਬਲ ਈ ਟੀ ਲਿਖਣਾ ਜੀਤ ਨੂੰ ਜੇ ਆਈ ਟੀ ਜੀਤ ਲਿਖ ਦਿੱਤਾ ਗਿਆ ਤਾਂ ਇਹਦਾ ਮਤਲਬ ਮਾਲਕ ਮੈਂ ਨਹੀਂ ਮਾਲਕ ਇਹ ਬਣ ਜਾਊਗਾ ਚਾਕੇ ਕੋਈ ਵੱਡਾ ਪ੍ਰਾਪਰਟੀ ਵੇਚ ਜਾਊਗਾ ਕਿ ਇਹ ਇਹ ਵੱਡਾ ਫਰਾਡ ਨਹੀਂ ਹੋ ਰਿਹਾ ਪੰਜਾਬੀਆਂ ਦੇ ਨਾਲ ਸਬੈਤ ਸਮਝਦਾ ਭਾਰਤੀ ਜਨਤਾ ਪਾਰਟੀ ਪੰਜਾਬੀਆਂ ਤੋਂ ਬਦਲਾ ਲੈਣਾ ਚਾਹੁੰਦੀ ਆ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ ਇਹ ਧੋਖਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਹਿਣ ਨਹੀਂ ਕੀਤਾ ਤੇ ਖਰਾਬ ਕਾਰਵਾਈ ਹੋ ਚਾਹੇ ਛੋਟਾ ਚਾਹੇ ਵੱਡਾ ਅਸੀਂ ਉਹਦੇ ਖਿਲਾਫ ਕਾਰਵਾਈ ਦੇ ਵਿੱਚ 23 27 ਦੇ ਵਿੱਚ ਜੇ ਇਹ ਸਕੀਮਾਂ ਦੇ ਤਹਿਤ ਕਈਆਂ ਦੇ ਵੋਟਰ ਕਾਰਡ ਕੱਟੇ ਜਾਂਦੇ ਨੇ ਕਈਆਂ ਦੇ ਆਧਾਰ ਕਾਰਡ ਵੀ ਕਹਿ ਰਹੇ ਹੋ ਕੱਟੇ ਜਾ ਰਹੇ ਨੇ ਆਈ ਦੇ ਵਿੱਚ ਇਹ ਵੋਟਾਂ ਦੇ ਉੱਤੇ ਇਫੈਕਟ ਪਾਉਣ ਦਾ ਪੂਰਾ ਪੂਰਾ ਹੋਇਆ ਨਹੀਂ ਸੜੇ ਅਗਲੀ ਜਿਹੜੇ 2027 ਦੇ ਵੋਟਾਂ ਕਿ ਲਾਦਾ ਹੈ ਮਸ਼ੀਨ ਰਾਈ ਹੋਣੀ ਚਾਹੀਦੀ ਹੈ ਜਾਂ ਬਿਲਕੁਲ ਹੀ ਇਹ ਆਪਾਂ ਵਿਸ਼ੇ ਤੁਰਾਂ ਸਾਈਡ ਤੇ ਜਾਈਏ ਜਿਹੜੀ ਗੱਲ ਉਧਰ ਪੁੱਛੀ ਹੈ ਭਾਈ ਸਾਹਿਬ ਨੇ ਬਿਲਕੁਲ درست ਹੈ ਇਸ ਸੈਕਟ ਦੇ ਅੰਦਰ ਲਿਖਿਆ ਹੋਇਆਗਾ ਕਿ ਤੁਹਾਡੀ ਵੋਟ ਜਿਹੜੀ ਆ ਉਹਦੀ ਡਿਲੀਸ਼ਨ ਵੀ ਹੋ ਸਕਦੀ ਆ ਆਟੋਮੈਟਿਕਲੀ ਤੁਹਾਡਾ ਸਾਰਾ ਡਾਟਾ ਲੈ ਕੇ ਤੁਹਾਡਾ ਜਿਹੜਾ ਐਡਰੈਸ ਮੰਨ ਲਓ ਤੁਸੀਂ ਅੱਜ ਪਟਿਆਲਾ ਗੇਟ ਰਹੇ ਹੋ ਕੱਲ ਤੁਸੀਂ ਨਾਭਾ ਗੇਟ ਚਲੇ ਗਏ ਤੁਸੀਂ ਆਪ ਦਾ ਕਰਾਇ ਤੇ ਸੈੱਟ ਕਰ ਲਿਆ ਤੇ ਤੁਹਾਡਾ ਹੋ ਤੁਹਾਡੀ ਜਾ ਕੇ ਤੁਸੀਂ ਜਦੋਂ ਵੋਟ ਸੈਂਟਰ ਤੇ ਜਾ ਕੇ ਖੜੋਗੇ ਕਹਿਣਗੇ ਨਹੀਂ ਜੀ ਰਣਜੀਤ ਸਿੰਘ ਤਾਂ ਹੈ ਜਾਂ ਤੁਸੀਂ ਤਾਂ ਹੈ ਹੀ ਨਹੀਂ ਤੁਸੀਂ ਤਾਂ ਜੀ ਆਈ ਵਾਲੀ ਟੀ ਵਾਲੇ ਵਾਲੇ ਸੋ ਇਹ ਮੈਂ ਸਮਝਦਾ ਬਹੁਤ ਵੱਡਾ ਧੋਖਾ ਜਿਹੜਾ ਭਾਰਤ ਜਨਤਾ ਪਾਰਟੀ ਕਰ ਰਹੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ ਅਸੀਂ ਕਾਨੂੰਨ ਦੇ ਮੁਤਾਬਕ ਅਸੀਂ ਕੋਈ ਆਪਣਾ ਕਾਨੂੰਨ ਨਹੀਂ ਹੈਗਾ ਇਹ ਕਾਨੂੰਨ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਕਰੋਨਾ ਇਸ ਕਾਨੂੰਨ ਦੇ ਤਹਿਤ ਪ੍ਰੀਵੈਂਟਿਵ ਅਛਾ ਜਿਹੜਾ ਉਹ ਲਿਆ ਜਾ ਰਿਹਾ ਠੀਕਾ ਸਾਹਿਬ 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 ਨੂੰ ਕੀ ਲੱਗ ਰਿਹਾ ਜਿਹੜੇ ਕੈਂਪ ਲਾ ਰਹੇ ਨੇ ਉਹ ਚੀਜ਼ ਨਹੀਂ ਨੇ ਕਿ ਤੁਸੀਂ ਫਟਾ ਵੱਡਾ ਅਲਿਗੇਸ਼ਨ ਲਾਇਆ ਕਿ ਐਕਟ ਕਿਸ ਤਰ੍ਹਾਂ ਦਾ ਦੇਸ਼ ਰੋਹੀ ਆ ਕਿ ਦੇਸ਼ ਰੋਹੀ ਨੇ ਭਾਜਪਾ ਵਾਲੇ ਮੈਂ ਇਹ ਕਹਿ ਰਿਹਾਗਾ ਕਿ ਐਕਟ ਕਹਿੰਦਾਗਾ ਕਿ ਜਿਹੜਾ ਇਸ ਐਕਟ ਦੇ ਅਧੀਨ ਕੋਈ ਡਾਟਾ ਇਕੱਠਾ ਕੀਤਾਗਾ ਜੀ ਉਹ ਡਾਟਾ ਮਿਸਯੂਜ਼ ਹੋ ਕੇ ਸਾਡੇ ਕਿਸੇ ਆਪੋਜੀਸ਼ਨ ਸਟੇਟ ਕੋਲੇ ਚਲਾ ਜਾਊਗਾ ਤਾਂ ਉਹ ਵਿਅਕਤੀ ਦਾ ਕੀ ਬਣੂਗਾ ਜਿਹੜਾ ਭੋਲਾ ਪੇਲਾ ਵਿਅਕਤੀ ਆ ਮੰਨੋ ਇੱਕ ਮਿੰਟ ਪਲੀਜ਼ ਲੈਟ ਮੀ ਕੰਪਲੀਟ ਲੈਟ ਮੀ ਕੰਪਲੀਟ ਕਰ ਦੇਓਗੇ ਨਹੀਂ ਕੀ ਮੈਂ ਕੀ ਮੈਂ ਤਾਂ ਮੇਰਾ ਮੇਰਾ ਇੱਕ ਹੋਰ ਮੋਟਰ ਕਰਨ ਹੋ ਸਾਰਾ ਬੰਦੇ ਦਾ ਇੱਕ ਨਾਮ ਆਦਮੀ ਯਾਰ ਪਾਰ ਬਾਈ ਬੰਦ ਕਰ ਲੋ ਯਾਰ ਪਲੀਜ਼ ਇਦਾਂ ਨਾ ਕਰੋ ਇਟਸ ਨਾਟ ਗੁੱਡ ਇਟਸ ਨਾਟ ਪ੍ਰੈਸ ਕਾਨਫਰੈਂਸ ਪਲੀਜ਼ ਇਦਾਂ ਨਾ ਕਰੋ ਪਲੀਜ਼ ਇਕੱਲਾ ਇਕੱਲਾ ਬੰਦਾ ਆਰਾਮ ਨਾਲ ਗੱਲ ਪੁੱਛ ਯਾਰ ਇਦਾਂ ਨਾ ਕਰੋ ਇਦਾਂ ਇਕੱਲਾ ਇਕੱਲੇ ਤੁਸੀਂ ਤੁਸੀਂ ਪਲੀਜ਼ ਪਲੀਜ਼ ਮੈਂ ਸਾਰੀ ਗੱਲ ਮੈਂ ਕਾਕਾ ਜੀ ਕਮੈਂਟ ਇੱਕ ਕਮੈਂਟ ਸਾਰਾ ਮੈਂ ਜਵਾਬ ਦੇ ਕੇ ਜਾਊਂਗਾ ਸ਼ਾਂਤੀ ਨਾਲ ਗੱਲ ਕਰੋ ਆਮ ਆਦਮੀ ਪਾਰਟੀ ਹਰੇਕ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਦੀ ਆ ਪਿਛਲੇ ਦਿਨਾਂ ਤੋਂ ਹੀ ਕਾਂਗਰਸ ਤੋਂ ਵਿਧਾਇਕ ਸੁਪਾਲ ਸਿੰਘ ਖਹਿਰਾ ਇੱਕ ਮੁੱਦਾ ਚੁੱਕ ਰਹੇ ਨੇ ਟਵਿੱਟਰ 144 ਹੈ ਭੇਦ ਦਿੱਤਾਗਾ ਉਹਨਾਂ ਦੇ ਖਿਲਾਫ ਜਿਹੜਾ ਵਿਅਕਤੀ ਸੀਗਾ ਜਿਹਦੇ ਖਿਲਾਫ ਅਲੀਗੇਸ਼ਨ ਲਾਇਆ ਸੀ ਉਹਨਾਂ ਨੇ ਕੋਰਟ ਦੇ ਅੰਦਰ ਉਹਨਾਂ ਦੇ ਖਿਲਾਫ ਮੁਕਦਮਾ ਦਰਜ ਕਰਾਇਆਗਾ ਸੋ ਮੈਟਰ ਸਬਜੁਡਾਈਸ ਆ ਮੈਂ ਇੱਥੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਜਿਹੜਾ ਵੀ ਜਿਹੜੀ ਵੀ ਕੋਈ ਪਰਚੇਜ਼ ਹੁੰਦੀ ਆ ਉਹ ਜੈਮ ਦੇ ਰਾਹੀਂ ਜੈਮ ਪੋਰਟਲ ਦੇ ਰਾਹੀਂ ਹਰ ਇੱਕ ਸਟੇਟ ਦਾ ਇੱਕ ਜੈਮ ਪੋਰਟਲ ਬਣਿਆ ਹੋਇਆਗਾ ਉਹ ਜੈਮ ਪੋਰਟਲ ਦੇ ਉੱਤੇ ਦੀ ਖਰੀਦਦਾਰੀ ਹੁੰਦੀ ਆ ਪ੍ਰੋਕ્યોਰਮੈਂਟ ਐਕਟ ਦੇ ਰਾਹੀਂ ਜਿਹੜੀ ਆ ਉਹ ਖਰੀਦਦਾਰੀ ਹੁੰਦੀ ਆ ਪ੍ਰੋਕ્યોਰਮੈਂਟ ਐਕਟ ਦੇ ਅੰਦਰ ਕੱਲਾ ਇੱਕ ਵਿਅਕਤੀ ਵਿਸ਼ੇਸ਼ ਨਹੀਂ ਖਰੀਦਾ ਉਹਦੇ ਅੰਦਰ ਪੂਰਾ ਮੈਕੈਨਿਜ਼ਮ ਹੁੰਦਾਗਾ ਪੂਰਾ ਡਿਪਾਰਟਮੈਂਟ ਹੁੰਦਾਗਾ ਡਿਪਾਰਟਮੈਂਟ ਦੇ ਅਧਿਕਾਰੀ ਹੁੰਦੇ ਨੇ ਕਟੋਕਟ 25 30 ਲੋਕ ਜਿਹੜੇ ਨੇ ਕਿ ਉਹਨਾਂ ਦੇ ਰਾਏ ਫਾਈਲ ਨਿਕਲਦੀ ਐ ਫਿਰ ਜਾ ਕੇ ਕੰਪਲੀਟ ਨਿਕਲਿਆ ਉਸ ਤੇ ਬ੍ਰੋਡ ਨਹੀਂ ਐਟ ਦਿਸ ਸਟੇਜ ਲੋ ਫਰਾਡ ਐਟ ਦਿਸ ਸਟੇਜ ਜੀ ਮਾਦਮ ਸਾਹਿਬ ਅਰੇ ਦੇ ਅੱਜ ਦੀ ਗੱਲ ਹੋਈ ਨਹੀਂ ਇਸ ਵਿੱਚ ਮੀਂਹ ਪਿਆ ਤੇ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਦੇਖੋ ਜਦੋਂ ਮੀਂਹ ਪੈਂਦਾ ਮੈਂ ਅਸੀਂ ਪ੍ਰਮਾਤਮਾ ਨੂੰ ਅਸੀਂ ਗॉड ਨੂੰ ਇਹ ਨਹੀਂ ਕਿ ਅਸੀਂ ਗॉड ਨੂੰ ਇਹ ਨਹੀਂ ਕਹਿ ਸਕਦੇ ਕਿ ਮੀਂਹ ਹੌਲੀ ਪਾਓ ਜਾਂ ਤੇਜ਼ ਪਾਓ ਪਲੀਜ਼ ਮੇਰਾ ਕਲਖਸ਼ ਤੁਹਾਡਾ ਪੂਰਾ ਮੈਂ ਪੂਰਾ ਹੋ ਗਿਆ ਕਾਕਾ ਜੀ ਹੋ ਗਿਆ ਹੋ ਗਿਆ ਤੁਹਾਡਾ ਸੁੰਦਰ ਨਹੀਂ ਹੈ ਸੁੰਦਰ ਹੈਗਾ ਤੂੰ ਬਹੁਤ ਤੇਜ਼ੀ ਨਾਲ ਮੇਰੀ ਗੱਲ ਸੁਣੋ ਪਲੀਜ਼ ਸੁੰਦਰ ਦਿਸ ਇਜ਼ ਨਾਟ ਫੇਅਰ ਦਿਸ ਇਜ਼ ਨਾਟ ਫੇਅਰ ਯਾ ਬ੍ਰਦਰ ਬਾਟ ਦਿਸ ਕੋਣ ਹੈ ਦਿਸ ਗੇ ਬੁਰ ਲੋਖਾਰੀ ਨੇ ਜਿਹੜਾ ਪੱਤਰ ਹੈ ਪੱਤਰ ਕਿਹਦਾ ਹੈ ਪੱਤਰਕਾਰ ਦਾ ਹੈ ਪੀਅਰ ਜਰਨਲਿਸਟ ਖੜੇ ਨੇ ਸਰਦਾਰ ਜੀ ਸਰਦਾਰ ਜੀ ਸੀਨੀਅਰ ਜਰਨਲਿਸਟ ਖੜੇ ਨੇ ਕਿ ਸੋ ਪਲੀਜ਼ ਮੈਂ ਜਵਾਬ ਦੇ ਰਿਹਾ ਹਰ ਗੱਲ ਦਾ ਜਵਾਬ ਦੇ ਰਿਹਾ ਤੁਸੀਂ ਦਾ ਇਟਸ ਨਾਟ ਗੁੱਡ ਚਿੰਤਾ ਸਾਹਿਬ ਇੱਕ ਸਵਾਲ ਆ ਵੀ ਜੇ ਬੀਜੇਪੀ ਅਟੈਕ ਕਰਦੇ ਰੇ ਕੋਈ ਪਰਚਾ ਹੋਏਗਾ ਉਹਨਾਂ ਦੇ ਖਿਲਾਫ ਬਿਲਕੁਲ ਜਿਹੜਾ ਵੀ ਗੈਰ ਕਾਨੂੰਨੀ ਕਾਰਵਾਈ ਕਰੂਗਾ ਜਿਹੜਾ ਕਿ ਗੈਰ ਸੰਵਧਾਨਿਕ ਕਾਰਵਾਈ ਕਰੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ ਸੋ ਬਿਲਕੁਲ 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 ਹੋ ਰਹੀ ਹੈ ਕਾਰਵਾਈ ਜਿੱਥੇ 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 ਐਪਲੀਕੇਸ਼ਨ ਆ ਰਹੀ ਆ ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ थैंक यू ਜੀ ਸ਼ਕੀਰ